ਇਹ ਆ ਪੰਜਾਬੀ ਭਈਏ, ਇਹਨਾਂ ਨੂੰ ਆਪਾਂ ਨੇ ਪੈਸੇ ਪੂਸੇ ਵੀ ਨਹੀਂ ਦੇਣੇ, ਸ਼ਾਮ ਨੂੰ ਲਿਆਉਂਗੇ ਬੋਤਲ।
ਹਾਂਜੀ, ਦੇਖ ਲਓ ਜੀ, ਇਹ ਪੂਰਾ ਬੰਦਾ ਵੈਲੀ ਆ। ਹੁਣ ਤੁਸੀਂ ਆਪੇ ਦੇਖ ਲਓ ਕਿਹੜਾ ਗਾਣਾ ਲਾਇਆ ਹੋਇਆ।
ਦੋ ਪੱਛੀਆਂ ਕਿਆ ਕਰੂੰਗਾ ਇਹਨਾਂ ਦਾ ਹੁਣ? ਦੂਜਿਆਂ ਵਾਲਾ ਲਾ ਦੇ ਫਿਰ।
ਹਾਂਜੀ, ਅੱਜ ਆਪਾਂ ਬੀਜਣ ਲੱਗੇ ਆ ਗੰਨਾ ਤੇ ਨਾਲ ਦੇ ਰਹੇ ਆ ਮੱਕੀ ਦੀ ਛਿੱਟਾ।
ਗੱਲ ਮੰਨਦਾ ਨਾ।
ਹੁਣ ਦੇਖ ਲਓ ਜੀ, ਆਹ ਅਸੀਂ ਗੰਨੇ ਬੀਜੇ।
ਜਿਹੜੀ ਬੀਜ ਵਾਲੀ।
ਇਹ ਮੇਰੇ ਸੱਗ ਦਾਦੂ ਵੈਲਡਿੰਗ ਦਾ ਕੰਮ ਕਰਦੇ ਆ ਤੇ ਆ ਮੇਰੇ ਚਾਚੂ ਤੇ ਆ ਮੇਰੇ ਡੈਡੀ, ਤੁਸੀਂ ਜਾਣਦੇ ਹੋਵੋਗੇ, ਤੇ ਆ ਮੇਰੇ ਦਾਦੂ।
ਉਹ ਦੁੱਧ ਵਾਲੀ।
ਹਾਂਜੀ, ਆ ਇਹ ਨਾ, ਇਹਨਾਂ ਨੂੰ ਕਹਿੰਦੇ ਆ ਪੱਛੀਆਂ, ਇਹ ਲਾਉਂਦੇ ਆ ਗੰਨੇ ਦੇ ਬੀਜ ਵਾਸਤੇ।
ਉਹ ਬੋਲੇ ਆ ਮੱਕੀ ਦੇ ਦਾਣੇ ਸਿੱਟ ਕੇ ਨਾ ਰੱਸੀ।
ਜੇ ਤੁਸੀਂ ਆਹ ਦੇਖ ਰਹੇ ਹੋ ਨਾ ਇਹਨੂੰ, ਇਹਨੂੰ ਕਹਿੰਦੇ ਅੱਖ।
ਮੈਂ ਉਰੇ ਰੱਸੀ ਆ ਪੰਡ ਜੀ ਬੰਨ ਕੇ ਦੇ।
ਇਹਦੇ ਮੱਤੇ ਨਿਕਲਦਾ ਉਹ ਗੰਨਾ। ਹਾਂਜੀ, ਇਹਦੇ ਨਾਲ ਅਸੀਂ ਪਾਈਆਂ ਨੇ ਡੋਲਾਂ। ਤੇ ਆ ਸਾਡਾ ਨਿਊ ਹੋਲੈਂਡ 3032।
ਮਗਰ ਨਾ ਸਾਡੇ ਉੱਥੇ ਭਰੀ ਜਾ ਪੁੱਤ।
ਬਿੱਲਾ ਆਇਆ ਤਾਂ ਲੰਘ ਗਿਆ।
ਮੈਂ ਸੈੱਟ ਕਰਕੇ ਭਰੀ ਐਨ ਸਿੱਧੀਆਂ ਸਿੱਧੀਆਂ ਨਾਲੇ।
ਹੋ।
ਪੱਛੀਆਂ।
ਆ ਜਾਣਾ ਫੁੱਦੂ।
ਬਿੱਲਾ ਕਹਿੰਦਾ ਮੈਨੂੰ ਗਾਲਾਂ ਕੱਢੀਆਂ। ਹਾਂ।
ਕਹਿੰਦਾ ਫੁੱਦੂ ਦੱਸਿਆ।
ਤਾਂ ਰੁੱਸ ਗਿਆ।
ਮੈਨੂੰ ਕਹਿੰਦਾ ਤੂੰ ਮੈਨੂੰ ਗਾਲਾਂ ਕੱਢੇ ਕਰਦਾ, ਮੈਂ ਦੇਖੀ ਗਿਆ ਵੀ ਨੇ ਭੱਜਣਾ।
ਹਾਂ।
ਮੈਂ ਤਾਂ ਤੇਰਾ ਪਿਆਰ ਦੀਆਂ ਕੱਢਦਾ।
ਹਾਂ।
ਤਾਂ ਕੀ ਹੋ ਗਿਆ?
ਦੌੜ ਗਿਆ ਫਿਰ।
ਇੰਨਾ ਕੁ ਗੱਲ ਕੋਈ।
ਮਣੀ, ਇੱਥੇ ਤੇ ਰੱਖ ਲੈ ਟੋਕਰੀ ਉੱਪਰ।
ਉਹਨੂੰ ਤਾਂ ਬਹਾਨਾ ਚਾਹੀਦਾ ਹੁੰਦਾ ਫਿਰ।
ਹਾਂ। ਲਓ ਜੀ, ਇਹ ਆਪਾਂ ਕੱਢਤੇ ਸਿਆੜ ਤੇ ਇੱਧਰ ਲੇਬਰ ਲੱਗੀ ਵੀ ਹੈ। ਤੇ ਅੱਜ ਇਹਨਾਂ ਨੂੰ, ਇਹ ਆ ਪੰਜਾਬੀ ਭਈਏ, ਇਹਨਾਂ ਨੂੰ ਆਪਾਂ ਨੇ ਪੈਸੇ ਪੂਸੇ ਵੀ ਨਹੀਂ ਦੇਣੇ, ਸ਼ਾਮ ਨੂੰ ਲਿਆਉਂਗੇ ਬੋਤਲ। ਬੋਤਲ ਨਾਲ ਸਰਜੂ ਚਾਚੇ? ਹੈਂ? ਹਾਂ, ਇਹਨਾਂ ਨੂੰ 20 ਰੁਪਏ ਵਾਲੀ ਜਿਹੜੀ ਪਾਣੀ ਵਾਲੀ ਬੋਤਲ ਹੈ, ਉਹ ਵਾਲੀ ਪਿਲਾ ਦੇਣੀ ਅੱਜ। ਠੀਕ ਹੈ?
ਠੰਡੇ ਦੀ ਲਾਉਂਗਾ ਡੈਡੀ ਮੈਂ।
ਠੰਡੇ ਦੀ?
ਹਾਂ।
ਚੱਲ ਫਿਰ ਕਰ ਲੇਬਰ ਵਾਲਾ ਕੰਮ ਤੂੰ ਵੀ।
ਨਾ ਚਾਚੇ, ਛੱਡ ਦੇ ਥੋੜਾ ਜਿਹਾ।
ਯਾਰ, ਇੱਥੇ ਐਂ ਕਰੋ, ਟੋਕਰਾ ਰੱਖੋ। ਹੈਂ?
ਸੁੱਟਣਾ ਪੈਣਾ।
ਇੱਥੇ ਟੋਕਰਾ ਰੱਖ ਲਓ, ਉਹਦੇ ਉੱਪਰ ਮਸ਼ੀਨ ਦੇ ਰੱਖ ਕੇ ਨਾਲ ਦੀ ਨਾਲ ਆਉਂਦੇ ਆ ਫਿਰ।
ਦੇਖ ਲਓ ਜੀ, ਅੱਜ ਪਾਉਂਦੇ ਆ ਅਸੀਂ ਟਰੈਕਟਰ ਤੇਲ।
ਐਂ ਕਰ ਜਾ।
ਹੁਣ ਅਸੀਂ ਕਰਨੀ ਪੂਰੀ ਟੈਂਕੀ ਫੁੱਲ।
ਦੇਖੀ ਪਹਿਲਾਂ, ਰੁਕੀ।
ਤੇ ਹੁਣ
ਇੱਕ ਮਿੰਟ, ਇੱਕ ਮਿੰਟ, ਸ਼ਾਇਦ ਭਰ ਗਈ।
ਐਂ ਕਰ।
ਦੇਖ ਲਓ ਜੀ।
ਜੱਸੂ।
ਟੈਂਕੀ ਕਰਤੀ ਫੁੱਲ।
ਹਾਂ।
ਤੇ ਗੰਨੇ ਦੀ ਕਰ ਲਈ ਤਿਆਰੀ।
ਬਸ ਰਹਿਣ ਦੇ, ਰਹਿਣ ਦੇ ਬਸ।
ਆ ਲਓ।
ਉਹਦੇ ਜੋਗਾ ਠੀਕ ਹੈ।
ਹਾਂਜੀ, ਹੁਣ ਆਪਾਂ ਕਰਨ ਲੱਗੇ ਇਹਦੇ ਬਾਰੇ ਸਿਰ।
ਮਾੜਾ ਜਿਹਾ ਤਾਂ।
ਹਾਂਜੀ, ਹੁਣ ਚਾਚਾ ਲਾਉਣ ਲੱਗਿਆ ਏ ਗਾਣੇ ਤੇ ਅਸੀਂ ਡੈਕ ਫਿੱਟ ਕਰਿਆ ਹੋਇਆ। ਵਧੀਆ ਤਾਰੇ, ਉਹ ਦੇਖੋ ਜੀ। ਹਾਂਜੀ, ਦੇਖ ਲਓ ਜੀ, ਇਹ ਪੂਰਾ ਬੰਦਾ ਵੈਲੀ ਆ। ਹੁਣ ਤੁਸੀਂ ਆਪੇ ਦੇਖ ਲਓ ਕਿਹੜਾ ਗਾਣਾ ਲਾਇਆ ਹੋਇਆ। ਧਿਆਨ ਨਾਲ।
ਸੁਣਿਓ।
ਹੋਰ ਰੱਖ ਲਓ ਥੋੜੀਆਂ ਜੀਆਂ ਘਟਣੇ ਤੇ।
ਹਾਂਜੀ, ਹੁਣ ਕਰਤੀ ਅਸੀਂ ਗੰਨੇ ਦੀ ਬਿਜਾਈ ਸਟਾਰਟ। ਹੁਣ ਦੇਖ ਸਕਦੇ ਹੋ ਡੈਡੀ ਤੇ ਸਦੱਗੇ ਦਾਦੂ ਲੱਗੇ ਹੋਏ ਆ ਗੰਨੇ ਬੀਜਣ।
ਹੋਰ ਆ ਜਾਣਾ
ਆਹ ਦੇਖ ਲਓ, ਤੇ ਆ ਚਾਚਾ ਟਰੈਕਟਰ ਚਲਾਉਂਦੇ।
ਲਓ ਜੀ, ਬੀਜ ਤਾਂ ਆਪਾਂ ਨੇ ਹੁਣ ਗੰਨਾ, ਤੇ ਹੁਣ ਆ ਜਾ ਕੇ ਹੋਰ ਵੀ ਕੰਮ ਕਰਨੇ ਆ, ਤੇ ਇਹਨਾਂ ਨੇ ਸੁਹਾਗਾ ਦੇ ਕੇ ਆ ਜਾਣਾ, ਤੇ ਆਪਾਂ ਜਾ ਕੇ ਹੁਣ ਪਾਉਂਦੇ ਆ ਦੁੱਧ। ਲਓ ਜੀ, ਸ਼ਾਮ ਹੋ ਗਈ ਅੱਜ ਗੰਨਾ ਬੀਜਦਿਆਂ ਨੂੰ, ਪਰ ਬੀਜ ਤਾਂ ਕਿਆ ਦੋ ਪੱਚੀਆਂ ਕਿਆ ਕਰੂੰਗਾ ਇਹਨਾਂ ਦਾ ਹੁਣ, ਖੂੰਜਿਆਂ ਮਾ ਲਾ ਦੇ ਫਿਰ।
ਨਾ ਬੱਚਾ ਗੰਦੇ ਕੰਮ
ਲੈ ਵੀ ਡੈਡੀ, ਤੂੰ ਆਪਣਾ ਰੇੜਾ ਲੈ ਕੇ ਆ ਜੀ।
ਛੱਡੋ।
ਜੱਸੂ ਚਲੋ, ਤੇਰੇ ਮੱਛਰ ਲੜੂੰਗਾ ਮੱਲ। ਜੇ ਫਿਰ ਰਾਤ ਨੂੰ ਮੈਨੂੰ ਕਿਹਾ ਵੀ ਮੇਰੇ ਮੱਛਰ ਲੜਿਆ।